ਆਪਣੇ ਹੋ ਗਏ ਬਾਈ ਗੱਡੀ ਦੀ ਕਲੱਚ ਪਲੇਟ ਖਰਾਬ ਤੇ ਇੱਟਾਂ ਤੇ ਆਪਾਂ ਗੱਡੀ ਲੈਤੀ ਚਾੜ੍ਹ, ਤਾਂ ਤੋਂ ਲੀਵਰ ਲੂਵਰ ਆਪਾਂ ਨੇ ਖੋਲ੍ਹ ਲਿਆ, ਕੱਢ ਲਿਆ ਲੀਵਰ। ਆਪਾਂ ਲਾਹਾਂਗੇ ਗੇਅਰ ਥੱਲੇ ਬਾਈ। ਆਪਾਂ ਘਰੇ ਹੀ ਕਰਾਂਗੇ ਇਹਦਾ ਕੰਮ ਗੇਅਰ ਦਾ, ਦੇਖਦੇ ਹਾਂ ਕੀ ਬਣਦਾ। ਇਹ ਇੰਜਣ ਉੱਤੋਂ ਦੀ ਹੋ ਜਾਂਦਾ ਇਹਦੇ ਬਾਈ, ਰੇਸ ਵੱਧ ਹੋ ਜਾਂਦੀ ਤੇ ਗੱਡੀ ਭੱਜਦੀ ਨਹੀਂ। ਆਪਾਂ ਖੋਲ੍ਹਦੇ ਹਾਂ ਤੇ ਦੇਖਦੇ ਹਾਂ, ਚੈੱਕ ਕਰਦੇ ਹਾਂ ਵੀ ਕੀ ਬਣਦਾ ਬਾਈ, ਕੀ ਸੱਪ ਨਿਕਲੂ ਇਹਦੇ ਵਿੱਚੋਂ। ਇੱਟਾਂ 'ਤੇ ਗੱਡੀ ਆਪਾਂ ਨੇ ਚਾੜ੍ਹ ਲਈ ਤੇ ਹੁਣ ਦੇਖਦੇ ਹਾਂ, ਲਾਉਣੇ ਆ ਗੇਅਰ। ਗੇਅਰ ਦੇ ਨਟ ਲੈਤੇ ਆਪਾਂ ਖੋਲ੍ਹ ਬਾਈ, ਤੇ ਨਟ ਖੁੱਲ੍ਹ ਗਏ ਬਾਈ ਸਾਰੇ, ਤੇ ਥੱਲੇ ਲਾਹਾਂਗੇ ਇਹ ਤੋਂ ਬਾਅਦ ਆਪਾਂ ਇਹਨੂੰ। ਬਣੇ ਰਹੋ ਵੀਡੀਓ ਦੇ ਨਾਲ। ਆਪਾਂ ਲਾਉਣੇ ਆ ਬਾਈ ਗੇਅਰ, ਤੇ ਗੇਅਰ ਲੈਤਾ ਆਪਾਂ ਥੱਲੇ ਲਾਹ, ਤੇ ਕਲੱਚ ਪਲੇਟ ਤੁਹਾਨੂੰ ਸਾਹਮਣੇ ਦੀਂਹਦੀ ਆ, ਪ੍ਰੈਸ ਪਲੇਟ ਦੀਂਹਦੀ ਆ। ਗੇਅਰ ਆਪਾਂ ਥੱਲੇ ਸਿੱਟ ਲਿਆ ਪਾ ਕੇ ਤਾਂ ਤੋਂ ਰੱਸਾ, ਕੋਈ ਬਾਹਲਾ ਔਖਾ ਕੰਮ ਨਹੀਂ ਬਾਈ। ਤੇ ਮਾੜੀ ਮੋਟੀ ਝਿਰਖੀ ਪ੍ਰੈਸ਼ਰ ਪਲੇਟ ਤੇ ਹੈਗੀ ਹੈਗੀ। ਤੇ
ਤੇਲ ਹੀ ਬਾਹਲਾ ਆਇਆ ਪਿਆ ਬਾਈ ਯਾਰ, ਸੀਐਲ ਤੇਲ ਸਾਰਾ ਇੱਧਰ ਆ ਗਿਆ ਸੀਲ ਲੀਕ ਕਰਕੇ। ਕਲੱਚ ਪਲੇਟ ਸਾਰੀ ਤੇਲ ਨਾਲ ਭਿੱਜੀ ਪਈ ਹੈਗੀ। 100% ਤਾਂ ਬਈ ਇਹਦੇ ਵਿੱਚ ਇਹੀ ਨੁਕਸ ਸੀਗਾ, ਸਲਿੱਪ ਦੇ ਜਾਂਦੀ ਸੀ ਕਲੱਚ ਪਲੇਟ। ਪ੍ਰੈਸ਼ਰ ਪਲੇਟ ਸਹੀ ਹੈਗੀ ਜਮਾਂ, ਪ੍ਰੈਸ਼ਰ ਪਲੇਟ 'ਚ ਨਹੀਂ ਕੋਈ ਨੁਕਸ ਲੱਗਦਾ। ਸਭ ਤੋਂ ਵੱਡਾ ਨੁਕਸ ਕਲੱਚ ਪਲੇਟ ਦੇ ਉੱਤੇ ਤੇਲ ਵਾਲਾ ਚੱਕਰ ਹੈ ਬਾਈ। ਅੱਗੇ ਗੇਅਰ ਖੋਲ੍ਹਾਂਗੇ ਆਪਾਂ, ਗੇਅਰ 'ਚ ਪਤਾ ਲੱਗ ਜੂਗਾ। ਕਲੱਚ ਚੁੱਲ੍ਹਾ ਜਿਹੜਾ ਸਾਰਾ ਤੇਲ ਨਾਲ ਭਿੱਜਿਆ ਹੋਇਆ ਹੈਗਾ। ਹੁਣ ਅੱਗੇ ਖੋਲ੍ਹਾਂਗੇ ਆਪਾਂ ਗੇਅਰ ਬਾਈ, ਦੇਖਦੇ ਹਾਂ ਕੀ ਸੱਪ ਨਿਕਲਦਾ ਹੈਗਾ। ਪਰਮਾਤਮਾ ਨੇ ਆਪਾਂ ਨੂੰ ਇੰਨਾ ਕੁ ਗਿਆਨ ਬਖਸ਼ਿਆ ਹੈਗਾ, ਜਿਹੜਾ ਕੰਮ ਆਪਾਂ ਕਰਨਾ ਉਹ ਕਰ ਹੀ ਦੇਣਾ ਬਾਈ। ਜਿਹੜਾ ਚੀਜ਼ ਮਸਲੀ ਵੀ ਆ ਖੋਲ੍ਹ ਕੇ ਕਰਨੀ ਆ, ਕਰ ਹੀ ਦੇਣੀ ਆ ਉਹ, ਉਹਦੇ 'ਚ ਕੋਈ ਦਿੱਕਤ ਨਹੀਂ ਆਊਗੀ, ਇੰਨਾ ਕੁ ਵਿਸ਼ਵਾਸ ਹੈਗਾ ਗਾ। ਆਹ ਜਿਹੜਾ ਗੁੱਲਾ ਹੈਗਾ ਇਹ ਮਗਰ ਮੂਹਰੇ ਹੁੰਦਾ, ਇਹਦੇ ਵੀ ਟਾਪੇ 'ਚ ਮਾੜਾ ਮੋਟਾ ਸਾਈਜ਼ ਸੂਜ਼ ਢਿੱਲੇ ਨੇ ਉਹ ਟਾਪੇ ਵਾਲੇ ਸਾਹਮਣੇ ਵਾਲੇ, ਇਹਦੇ ਵਿੱਚ ਆਪਾਂ ਲਵਾਵਾਂਗੇ ਬੁਸ਼ ਬਸ। ਗੇਅਰ ਦੀਆਂ ਗਰਾਰੀਆਂ ਗਰੂਰੀਆਂ ਜਮਾਂ ਓਕੇ ਨੇ, ਕੰਪਾਸਾਂ ਕੰਪੂਸਾਂ ਸਹੀ ਨੇ ਜਮਾਂ ਕੰਪਾਸਾਂ। ਗੇਅਰ ਦਾ ਕੋਈ ਵੀ ਦੰਦਾ ਦਾਗੀ ਨਹੀਂ ਹੈਗਾ, ਬੈਰਿੰਗ ਵੀ ਸਹੀ ਨੇ। ਜਿਹੜੀ ਆਪਾਂ ਨੂੰ ਨੁਕਸ ਨਿਕਲਿਆ ਗੇਅਰ ਦੇ ਵਿੱਚੋਂ ਬਈ, ਉਹਦੇ ਵਿੱਚ ਟਾਪਿਆਂ ਢਿੱਲੇ ਸੀ ਬੈਰਿੰਗ, ਉਹਨਾਂ ਦੇ ਵਿੱਚ ਬੁਸ਼ ਲਵਾਉਣੇ ਪੈਣਗੇ, ਫਿਰ ਸਹੀ ਹੋ ਜਾਊਗਾ।
ਹੁਣ ਖੋਲਾਂਗੇ ਆਪਾਂ ਪਿੱਛੋਂ ਗੇਅਰ। ਗੋਲੀਆਂ ਗਾਲੀਆਂ ਕੱਢ ਲਈਆਂ ਕੰਪਾਸਾਂ ਵਾਲੀਆਂ ਆਪਾਂ ਪਹਿਲਾਂ ਐਲਗੀਆਂ ਨਾਲ। ਲਓ ਜੀ, ਗੇਅਰ ਗਿਆ ਸਾਰਾ ਖੁੱਲ੍ਹ। ਸੀਲ ਇੱਧਰਲੀ ਵੀ ਬਾਈ ਨਵੀਂ ਪਾਵਾਂਗੇ। ਸੀਲਾਂ ਦੇ ਵਿੱਚ ਦੋ ਹੀ ਹੁੰਦੀਆਂ ਨੇ ਗੇਅਰ ਦੇ ਵਿੱਚ, ਇੱਕ ਕਰੋਸਾਂ ਵਾਲੇ ਪਾਸੇ ਤੇ ਇੱਕ ਦੂਜੇ ਪਾਸੇ ਕਲੱਚ ਵਾਲੇ ਪਲੇਟ ਵਾਲੇ ਪਾਸੇ ਬਈ। ਜਿਹੜੀ ਕਲੱਚ ਪਲੇਟ ਵਾਲੇ ਪਾਸੇ ਸੀਲ ਸੀ, ਉਹ ਲੀਕ ਸੀਗੀ, ਇਹਦੇ ਵਿੱਚੋਂ ਨੁਕਸ ਨਿਕਲਿਆ। ਤੇ ਹੁਣ ਆਪਾਂ ਗੇਅਰ ਬਾਈ ਦਿੱਤਾ ਜੜ, ਕਲੱਚ ਚੁੱਲ੍ਹਾ ਰਹਿੰਦਾ, ਇਹ ਲਾ ਕੇ ਗੇਅਰ ਧਰਾਂਗੇ ਆਪਾਂ। ਲੌਕ ਲੂਕ ਪਾਤੇ ਬਾਈ, ਜਿਹੜੀ ਮਾੜੀ ਮੋਟੀ ਢਿੱਲ ਮਾਰਦਾ ਸੀ, ਇੱਕ ਥੋੜ੍ਹਾ ਜਿਹਾ ਸਪੈਸਰ ਪੈਂਦਾ ਸੀਗਾ ਜਿਹੜਾ ਉਹ ਮਗਰ ਮੂਹਰੇ ਜਾਂਦਾ ਸੀ ਬਾਈ, ਜਦੋਂ ਸਾਫਟਾਂ ਆਪ 'ਚ ਟੱਕਰਾਂ ਲੱਗ ਗਈਆਂ ਉਹ ਨੁਕਸ ਨਿਕਲ ਜੂਗਾ। ਉਹ ਨੁਕਸ ਵੀ ਕੱਢਿਆ ਆਪਾਂ ਨੇ ਵੀ ਢਿੱਲ ਨਾ ਇਹਦੇ ਵਿੱਚ ਹੋਵੇ ਉੱਧਰ ਉੱਧਰ ਹੀ। ਸਪੈਸਰ ਪਾਤਾ ਇਹਦੇ ਵਿੱਚ, ਉੱਤੋਂ ਦੀ ਪਾਤਾ ਲੌਕ, ਜਮਾਂ ਓਕੇ ਦੀ ਰਿਪੋਰਟ ਕਰਤੀ ਬਾਈ। ਸਪੈਸਰ ਪਾਤਾ ਇਹਦੇ ਥੱਲੇ ਆਪਾਂ ਲੌਕ ਦੇ। ਹੁਣ ਪਾਵਾਂ ਲੌਕ। ਲੌਕ ਜਦੋਂ ਪੈ ਗਿਆ ਬਾਈ, ਉਦੋਂ ਉੱਧਰ ਹੀ ਇਹ ਹੁਣ ਟੱਕਰਾਂ ਲਵਾਤੀਆਂ ਇਹਦੀਆਂ, ਹੁਣ ਨਹੀਂ ਢਿੱਲ ਪਊ ਇਹ 'ਚ।
ਕੰਮ ਹੋ ਗਿਆ ਆਪਣਾ ਓਕੇ ਜੀ ਮਾੜਾ ਜਿਹਾ।
ਲਓ ਜੀ, ਹੁਣ ਆਪਾਂ ਗੇਅਰ ਜਮਾਂ ਓਕੇ ਕਰਕੇ ਬਾਈ ਵਿੱਚ ਥੱਲੇ ਧਰ ਵੜਾਂਗੇ ਤੇ ਗੇਅਰ ਲਾਵਾਂਗੇ ਉਸ ਤੋਂ ਬਾਅਦ।
ਹੁਣ ਆਪਾਂ ਇਹਨੂੰ ਜੜਾਂਗੇ ਬਾਈ ਗੇਅਰ ਨੂੰ।
ਕੋਈ ਬਾਹਲੀ ਵੱਡੀ ਦਿੱਕਤ ਨਹੀਂ ਆਈ ਬਾਈ ਯਾਰ, ਜਮਾਂ ਹੀ ਆਰਾਮ ਨਾਲ ਗੇਅਰ ਦੋ ਜਣਿਆਂ ਨੇ ਚੱਕ ਕੇ ਪਾਤਾ ਸੀਗਾ।
ਗੇਅਰ ਦਾ ਸਾਰਾ ਕੰਮ ਓਕੇ ਕਰਤਾ ਤੇ ਧਰਦੇ ਹਾਂ ਹੁਣ ਗੇਅਰ ਆਪਾਂ।
ਤੇ ਤਾਂ ਪਾ ਲਿਆ ਆਪਾਂ ਨੇ ਰੱਸਾ। ਲਓ ਜੀ ਬਾਈ ਜੀ, ਆਪਾਂ ਖਿੱਚਤੀ ਗੱਡੀ ਹੁਸ਼ਿਆਰਪੁਰ ਨੂੰ, ਜਮਾਂ ਓਕੇ ਆ ਯਾਰ, ਕੋਈ ਬਾਜ ਨਹੀਂ ਬਾਈ ਗੇਅਰ ਦੀ, ਬਿਲਕੁਲ ਸਹੀ ਚੱਲਦੀ ਆ। ਆਪਣਾ ਕੰਮ ਕਰਿਆ ਹੋਇਆ ਆ ਗਿਆ ਰਾਸ ਬਾਈ, ਉਹ ਵੀ ਛੱਡ ਗਈ ਨੁਕਸ ਜਿਹੜਾ ਹੈਗਾ ਸੀਗਾ ਬਾਈ, ਜਮਾਂ ਓਕੇ ਚੱਲਦੀ ਆ ਬਾਈ। ਜਿਹੜਾ ਨੁਕਸ ਸੀਗਾ ਬਸ ਉਹਦੇ ਵਿੱਚ ਸੀਲ ਦਾ ਸੀਗਾ ਇਕੱਲਾ, ਇਕੱਲੀ ਸੀਲ ਕਰਕੇ ਗੱਡੀ ਨਾ ਇੰਜਣ ਉੱਤੋਂ ਦੀ ਹੋ ਜਾਂਦਾ ਸੀ, ਗੱਡੀ ਘੱਟ ਭੱਜਦੀ ਸੀਗੀ, ਪਤਾ ਲੱਗਦਾ ਸੀਗਾ ਆਪਾਂ ਨੂੰ ਵੀ ਗੱਡੀ ਕਿਉਂ ਨਹੀਂ ਉੱਡ ਰਹੀ। ਲਓ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਓਕੇ ਜੀ।